ਡੇਰਾ ਬਾਬਾ ਨਾਨਕ, ਇੱਕੀ ਜੂਨ ਦੋ ਹਜ਼ਾਰ ਪੱਚੀ ਨੂੰ ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਤੇ ਡੇਰਾ ਬਾਬਾ ਨਾਨਕ ਵਿਖੇ ਵਿਸ਼ੇਸ਼ ਯੋਗ ਸਮਾਗਮ ਦਾ ਆਯੋਜਨ ਕੀਤਾ ਗਿਆ। ਇਹ ਸਮਾਰੋਹ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਹੇਠ ਹੋਇਆ, ਜਿਸ ਵਿੱਚ ਸਥਾਨਕ ਨਾਗਰਿਕਾਂ ਨੇ ਵੱਧ ਚੜ੍ਹ ਕੇ ਭਾਗ ਲਿਆ। ਇਸ ਮੌਕੇ ਉਪਮੰਡਲ ਮੈਜਿਸਟ੍ਰੇਟ ਡੇਰਾ ਬਾਬਾ ਨਾਨਕ ਅਤੇ ਬੀਐਸਐਫ ਦੇ ਅਧਿਕਾਰੀ ਵੀ ਮੌਜੂਦ ਰਹੇ। ਬੀਐਸਐਫ ਦੇ ਅਧਿਕਾਰੀਆਂ ਨੇ ਕਿਹਾ ਕਿ ਯੋਗ ਸਿਰਫ ਸਰੀਰ ਦੀ ਤੰਦਰੁਸਤੀ ਲਈ ਨਹੀਂ, ਸਗੋਂ ਮਨੋਬਲ ਨੂੰ ਮਜ਼ਬੂਤ ਕਰਨ ਅਤੇ ਸਰਹੱਦੀ ਅਲਰਟਨੈਸ ਲਈ ਵੀ ਬਹੁਤ ਲਾਭਦਾਇਕ ਹੈ। ਬੀਐਸਐਫ ਜਵਾਨਾਂ ਲਈ ਯੋਗ ਰੋਜ਼ਾਨਾ ਦੀ ਕਸਰਤ ਦਾ ਮਹੱਤਵਪੂਰਨ ਹਿੱਸਾ ਹੈ। ਸਮਾਗਮ ਵਿੱਚ ਵਿਦਿਆਰਥੀਆਂ, ਨਗਰ ਨਿਵਾਸੀਆਂ ਅਤੇ ਸੀਨੀਅਰ ਸਿਟੀਜ਼ਨਾਂ ਨੇ ਯੋਗ ਅਭਿਆਸ ਕਰਕੇ ਤੰਦਰੁਸਤੀ ਵੱਲ ਵਧਣ ਦਾ ਸੰਕਲਪ ਲਿਆ।
भागं यथा पूर्वे संजान। बहुत अच्छा। सामान्य सांस लेते रहे, सामान्य सांस लेते रहे। हो जाएगा आपका। और हथेली हथेली की तरफ देखते रहे। One two three four five. सांस भरते आए ऊपर, बाएं पैर सीधा करें, दाहिना पैर दाहिने।
ਅੱਜ ਗਿਆਰ੍ਹਵਾਂ ਯੋਗ ਦਿਵਸ ਸ੍ਰੀ ਕਰਤਾਰਪੁਰ ਕੋਰੀਡੋਰ ਵਿਖੇ ਮਨਾਇਆ ਗਿਆ। ਲੋਕਾਂ ਨੇ, ਜਿਹੜੇ ਸਿਟੀਜ਼ਨ ਨੇ, ਤੇ ਇੱਥੇ ਬਹੁਤ ਉਤਸ਼ਾਹ ਨਾਲ ਭਾਗ ਲਿਆ। ਮੈਂ ਤਹਿ ਦਿਲੋਂ ਡੇਰਾ ਬਾਬਾ ਨਾਨਕ ਦੇ ਨਿਵਾਸੀਆਂ ਦਾ, ਆਏ ਹੋਏ ਸਾਰੇ ਸੱਜਣਾਂ ਦਾ, ਐਮ ਐਲ ਏ ਸਾਹਿਬ ਦਾ, ਸਾਡੀ ਟੀਮ ਸਾਰੀ ਜਿਹੜੀ ਆਫਿਸ ਦੀ ਟੀਮ ਲੱਗੀ ਹੈ, ਯੋਗਾ ਟੀਮ ਆਈ ਹੋਈ ਹੈ, ਆਯੁਰਵੈਦਿਕ ਦਾ ਇੱਥੇ ਫ੍ਰੀ ਮੈਡੀਕਲ ਕੈਂਪ ਵੀ ਲੱਗਿਆ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਜਿਨ੍ਹਾਂ ਨੇ ਮੈਡੀਸਨ ਲੈਣੀ ਆ, ਅੱਜ ਫ੍ਰੀ ਮੈਡੀਸਨ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ, ਸੋ ਇਸ ਸਕੀਮ ਦਾ ਲਾਭ ਉਠਾਉਣ। ਯੋਗਾ ਜਿਹੜਾ ਹੈ ਸਰੀਰ ਨੂੰ ਨਿਰੋਗ ਰੱਖਦਾ। ਆਪਾਂ ਬੇਤਹਾਸ਼ਾ ਬਿਮਾਰੀਆਂ ਦਾ ਜਿਹੜਾ ਇਲਾਜ ਸਾਡਾ ਯੋਗਾ ਕਰਦਾ, ਅਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਰੋਜ਼ ਨੂੰ ਰੂਟੀਨ ਬਣਾਉਣ, ਆਪਣਾ ਸਮਾਂ ਕੱਢ ਕੇ ਆਪਣੇ ਲਈ ਇਹ ਜਿਹੜਾ ਯੋਗਾ ਕਰਨ, ਤਾਂ ਜੋ ਜਿਹੜਾ ਡਾਕਟਰਾਂ ਕੋਲ ਜਾਣ ਦੀ ਬਜਾਏ ਇੱਕ ਨਿਰੋਗ ਸਰੀਰ ਆਪਦਾ ਰੱਖ ਸਕਣ। ਇੰਨਾ ਕਹਿੰਦਾ ਹੋਇਆ ਮੈਂ ਫੇਰ ਸਾਰੇ ਡੇਰਾ ਬਾਬਾ ਨਾਨਕ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। Thank you ਜੀ।
ਸਰ, ਜਿਹੜਾ ਅੱਜ ਯੋਗਾ ਦਿਵਸ ਮਨਾਇਆ ਗਿਆ,
ਅੱਜ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਯੋਗਾ ਦਿਵਸ ਮਨਾਇਆ ਗਿਆ। ਬਹੁਤ ਐਸਡੀਐਮ ਸਾਹਿਬ ਨਾਲ ਇਹਨਾਂ ਦੇ ਉਚੇਚੇ ਹਿੰਮਤ ਸਦਕਾ, ਉਦਮ ਸਦਕਾ ਜਿਹੜਾ ਅੱਜ ਗਿਆਰ੍ਹਵਾਂ ਯੋਗਾ ਦਿਵਸ ਮਨਾਇਆ, ਤਾਂ ਬਹੁਤ ਭਾਰੀ ਗਿਣਤੀ 'ਚ ਲੋਕਾਂ ਨੇ ਇਹਦੇ ਵਿੱਚ ਜਿਹੜਾ ਉਹ ਸ਼ਮੂਲੀਅਤ ਕੀਤੀ ਹੈ। ਮੇਰੇ ਮੇਰੇ ਮੁਤਾਬਕ ਬੜੇ ਪੁਰਾਣੇ ਸਮੇਂ ਤੋਂ ਜਿਹੜੇ ਸਾਡੇ ਪੀਰ ਪੈਗੰਬਰ ਹੋਏ ਨੇ, ਉਹਨਾਂ ਵੀ ਆਪਣੇ ਸਮੇਂ 'ਚ ਯੋਗਾ ਅਭਿਆਸ ਨੂੰ ਬੜੀ ਅਹਿਮੀਅਤ ਦਿੱਤੀ ਹੈ। ਇੱਕ ਪਰਮਾਤਮਾ ਦੇ ਨਾਂ ਨਾਲ ਜੁੜਿਆ ਜਾਂਦਾ ਤਾਂ ਇੱਕ ਸਰੀਰਕ ਪੱਖੋਂ ਜਿਹੜਾ ਬੰਦਾ ਬਿਲਕੁਲ ਨਿਰੋਗ ਰਹਿੰਦਾ, ਬੰਦੇ ਦੀ ਸੋਚ ਚੰਗੀ ਰਹਿੰਦੀ ਹੈ। ਜੇ ਬੰਦੇ ਦੀ ਸਿਹਤ ਚੰਗੀ ਹੈ ਤਾਂ ਸੋਚ ਚੰਗੀ ਹੈ। ਤਾਂ ਮੈਂ ਦੇਖਿਆ ਕਿ ਪਿਛਲੀ ਦਿਨੀਂ ਬਾਬਾ ਰਾਮਦੇਵ ਜੀ ਨੇ ਜਿਹੜਾ ਹਿੰਦੁਸਤਾਨ 'ਚ ਯੋਗ ਨੂੰ ਪ- ਉਤਸ਼ਾਹਿਤ ਕੀਤਾ, ਇੱਕ ਬੇਮਿਸਾਲ ਹੈ। ਤਾਂ ਬਹੁਤ ਵੱਡਾ ਜਿਹੜਾ ਉਹਨਾਂ ਨੂੰ ਯੋਗ ਨਾਲ ਉਹਨਾਂ ਜੋੜਿਆ ਹਿੰਦੁਸਤਾਨ ਦੇ ਲੋਕਾਂ ਨੂੰ ਔਰ ਬਾਹਰ ਦੇ ਲੋਕਾਂ ਨੂੰ। ਤਾਂ ਬਹੁਤ ਵਧੀਆ ਗੱਲ, ਇਹਦੇ ਨਾਲ ਸਰੀਰਕ ਪੱਖੋਂ ਵੀ ਬੰਦਾ ਠੀਕ ਰਹਿੰਦਾ ਤੇ ਬਿਮਾਰੀਆਂ ਤੋਂ ਦੂਰ ਰਹਿੰਦਾ।
ਸਰ, ਜਿਹੜੇ ਲੋਕ ਯੋਗਾ ਨਹੀਂ ਕਰ ਰਹੇ ਜਾਂ ਜਿਹੜੇ
ਦੇਖੋ ਜੀ, ਅੱਜ ਦੇ ਦਿਨ ਤੇ ਉਹਨਾਂ ਨੂੰ ਇਹੀ ਮੈਸੇਜ ਹੈ ਕਿ ਚੰਗੀ ਸਿਹਤ ਵਾਸਤੇ, ਆਪਣੇ ਚੰਗੇ ਸਰੀਰ ਵਾਸਤੇ ਔਰ ਚੰਗੀ ਸਮਾਜ ਵਾਸਤੇ ਸਿਰਜਣ ਵਾਸਤੇ ਉਹਨਾਂ ਨੂੰ ਅੱਜ ਦੇ ਦਿਨ ਯੋਗ ਨਾਲ ਜ਼ਰੂਰ ਜੁੜਨਾ ਚਾਹੀਦਾ। ਇਹ ਪੁਰਾਣੇ ਤਪਸਵੀ ਲੋਕ ਜਿਹੜੇ ਹੋਏ ਨੇ ਮਹਾਨ, ਉਹਨਾਂ ਨੇ ਵੀ ਯੋਗਾ ਨੂੰ ਬੜੀ ਅਹਿਮੀਅਤ ਦਿੱਤੀ ਹੈ ਤੇ ਇਸ ਕਰਕੇ ਅੱਜ ਦੇ ਦਿਨ ਤੇ ਮੈਂ ਸਾਰੇ ਹਿੰਦੁਸਤਾਨ ਨੂੰ ਕਹਿੰਦਾ ਕਿ ਯੋਗ ਨਾਲ ਜ਼ਰੂਰ ਜੁੜਨਾ ਚਾਹੀਦਾ।
ਜੀ ਸਰ, ਅੱਜ ਦੇ ਯੋਗਾ ਡੇ ਦੇ ਬਾਰੇ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਯੋਗ ਅੱਜ ਕੱਲ੍ਹ ਇੱਕ ਜੀਵਨ ਜਾਂਚ ਬਣ ਗਿਆ ਹੈ ਤੇ ਔਰ ਇੱਕੀ ਜੂਨ ਦੋ ਹਜ਼ਾਰ ਪੱਚੀ ਨੂੰ ਅਸੀਂ ਗਿਆਰ੍ਹਵਾਂ ਇੰਟਰਨੈਸ਼ਨਲ ਯੋਗਾ ਦਿਵਸ ਮਨਾ ਰਹੇ ਹਾਂ। ਉਸੇ ਸਿਲਸਿਲੇ 'ਚ ਜੋ ਕਾਰਵਾਈ ਹੈ, ਕਾਫੀ ਦਿਨ ਪਹਿਲੇ ਸਟਾਰਟ ਹੋ ਜਾਂਦੀ ਹੈ। ਅੱਜ ਅਸੀਂ ਆਈ ਸੀ ਪੀ ਕਰਤਾਰਪੁਰ ਕੋਰੀਡੋਰ ਸੈਕਟਰ ਗੁਰਦਾਸਪੁਰ ਬੀਐਸਐਫ ਦੇ ਵੱਲੋਂ ਇੱਕ ਵੱਡੇ ਯੋਗਾ ਸੈਸ਼ਨ ਦਾ ਆਯੋਜਨ ਕੀਤਾ, ਜਿਸ ਵਿੱਚ ਸੈਕਟਰ ਗੁਰਦਾਸਪੁਰ ਦੇ ਅੰਡਰ ਜੋ ਬਟਾਲੀਅਨ ਕਾਰਜਰਤ ਹੈਗੀਆਂ, ਉਹਨਾਂ ਨੇ ਪਾਰਟਿਸਪੇਟ ਕੀਤਾ, ਉਹਨਾਂ ਦੇ ਕਾਰਮਿਕਸ ਨੇ ਪਾਰਟਿਸਪੇਟ ਕੀਤਾ। ਔਰ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਜੋ ਕਾਰਮਿਕ ਹੈ, ਐਸਡੀਐਮ ਸਾਹਿਬ, ਐਸਡੀਐਮ ਡੀਵੀਐਨ ਔਰ ਉਹਨਾਂ ਦੇ ਬਾਕੀ ਸਾਥੀਆਂ ਨੇ ਵੀ ਇਸ ਪ੍ਰੋਗਰਾਮ 'ਚ ਸ਼ਾਮਲ ਹੋ ਕੇ ਇਸ ਦੀ ਸ਼ੋਭਾ ਨੂੰ ਵਧਾਇਆ ਹੈ ਔਰ ਇਹ ਬਹੁਤ ਅੱਛਾ ਸਫਲ ਆਯੋਜਨ ਰਿਹਾ ਹੈ। ਇਸਮੇਂ ਇਸ ਦੇ ਵਿੱਚ ਚੌਵੀ ਬਟਾਲੀਅਨ, ਜੋ ਲੋਕਲ ਬਟਾਲੀਅਨ ਹੈ, ਜੋ ਇਸ ਆਈਸੀਪੀ ਕਰਤਾਰਪੁਰ ਕੋਰੀਡੋਰ ਦੀ ਸਿਕਿਉਰਿਟੀ ਲਈ ਜ਼ਿੰਮੇਵਾਰ ਹੈ, ਉਹਨਾਂ ਨੇ ਬਹੁਤ ਅੱਛਾ ਆਯੋਜਨ ਕਰਵਾਇਆ। ਔਰ ਜੋ ਯੋਗਾ ਹੈ, ਸਿਰਫ ਇੱਕ ਦਿਨ ਦੇ ਲਈ ਨਹੀਂ ਹੋਣਾ ਚਾਹੀਏ, ਇਹ ਇੱਕ ਜੀਵਨ ਜਾਂਚ ਹੋਣੀ ਚਾਹੀਏ, ਜਾਂਚ ਬਣ ਜਾਣੀ ਚਾਹੀਏ, ਹੈਬਿਟ ਹੈਬਿਟ ਦੇ ਵਿੱਚ ਸ਼ਾਮਿਲ ਹੋਣਾ ਚਾਹੀਏ। ਇਹਦੇ ਤੋਂ ਬਹੁਤ ਸਾਰੇ ਫਾਇਦੇ ਹੈ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜ਼ਿੰਦਗੀ ਹੈ, ਬਹੁਤ ਬਿਜੀ ਹੈ, ਬਹੁਤ ਇੰਨੀ ਬਿਜੀ ਹੈ ਕਿ ਆਦਮੀ ਅ, ਨੂੰ ਟਾਈਮ ਨਹੀਂ ਮਿਲਦਾ ਆਪਣੀ ਸਰੀਰ ਵੱਲ ਧਿਆਨ ਦੇਣ ਲਈ, ਅਤੇ ਯੋਗਾ ਅਗ- ਅਗਰ ਅਸੀਂ ਅਪਣਾਉਂਦੇ ਹਾਂ ਤਾਂ ਉਹਦੇ ਨਾਲ ਸਾਨੂੰ ਕਿਸੇ ਵੱਡੇ ਪਲੇਗਰਾਊਂਡ ਦੀ ਜ਼ਰੂਰਤ ਨਹੀਂ ਪ- ਪੈਂਦੀ। ਛੋਟੀ ਜਿਹੀ ਸਪੇਸ ਚਾਹੀਦੀ ਹੈ, ਉਹਦੇ ਵਿੱਚ ਹੀ ਅਸੀਂ ਇੰਡੀਵਿਜੂਅਲੀ, ਜਾਣੀ ਕਿ ਵਿਅਕਤੀਗਤ ਤੌਰ 'ਤੇ ਹੀ ਆਪਣੇ ਅ, ਅਭਿਆਸ ਕਰਕੇ ਆਪਣੀ ਬਾਡੀ ਨੂੰ ਠੀਕ ਠਾਕ ਕਰ ਸਕਦੇ ਹਾਂ।
ਇਹ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਜਿਹੜੀ ਹੈ, ਉਹਨਾਂ ਨੂੰ ਉਹਨੂੰ ਵੀ ਉਹਨਾਂ ਨੂੰ ਵੀ ਯੋਗਾ ਦੀ ਵਿਧਾ ਨੂੰ ਅਪਣਾਉਣਾ ਚਾਹੀਦਾ।
ਪੰਕਜ ਪਾਂਦੀ, Divya ਪੰਜਾਬ ਟੀਵੀ, ਫਤਿਹਗੜ੍ਹ ਚੂੜੀਆਂ।
ਬਾਕੀ ਜਿਹੜੇ ਗਲਤ ਰਸਤੇ ਹੈਗੇ, ਨਸ਼ਿਆਂ ਦੇ ਅ, ਅ, ਰਸਤੇ ਜੋ ਯੂਥ ਜਿਹੜੇ ਲੱਗੇ ਹੋਏ ਆ, ਉਹਨਾਂ ਨੂੰ ਵੀ ਅਸੀਂ ਇਸ ਮੰਚ ਦੇ ਮਾਧਿਅਮ ਤੋਂ ਇੱਕ ਅ, ਅਪੀਲ ਕਰਦੇ ਹਾਂ ਕਿ ਉਹ ਨਸ਼ਿਆਂ ਦੀ ਰਾਹ ਛੱਡ ਕੇ ਇਹ ਯੋਗਾ ਦੀ ਵਿਧਾ ਹੈਗੀ ਆ, ਉਹਨੂੰ ਅਪਣਾਉਣ ਔਰ ਅੱਛੇ ਅ, ਕੰਮ ਕਰਕੇ ਰਾਸ਼ਟਰੀ ਜੋ ਸੇਵਾ ਦੇ ਵਿੱਚ ਹਿੱਸਾ ਪਾਉਣ। Thank you.